ਗੁਰਬਾਣੀ ਦੇ ਅੰਦਰ ਲੋਭੀ ਪੁਰਸ਼ ਦੀ ਬਾਬਤ ਬੜਾ ਸੋਹਣਾ ਕਿਹਾ ਹੈ। ਕਹਿੰਦੇ ਕਿ ਜਿਵੇਂ ਇੱਕ ਹਲਕਾ ਕੁੱਤਾ ਹੁੰਦਾ ਨਾ, ਉਹ ਹਲਕਾ ਕੁੱਤਾ ਆਪਣੇ ਹੀ ਮਾਲਕ ਨੂੰ ਕੱਟਣ ਨੂੰ ਪੈਂਦਾ, ਜਿਸ ਮਾਲਕ ਦਾ ਉਹ ਵਫਾਦਾਰ ਸੀ। ਤੇ ਜਿਹੜਾ ਲੋਭੀ ਪੁਰਸ਼, ਉਹ ਆਪਣੇ ਹੀ ਸਾਕ ਸੰਬੰਧੀਆਂ ਨੂੰ, ਆਪਣੇ ਹੀ ਮਾਲਕ ਨੂੰ, ਆਪਣੇ ਹੀ ਧੀਆਂ ਪੁੱਤਰਾਂ ਨੂੰ, ਆਪਣੇ ਹੀ ਪਰਿਵਾਰ ਨੂੰ ਲੋਭ ਦੇ ਵਿੱਚ ਆ ਕੇ ਵੱਢਣ ਨੂੰ ਫਿਰਦਾ ਹੈ। ਗੁਰਬਾਣੀ ਦੇ ਅੰਦਰ ਬਚਨ ਆਉਂਦੇ, ਜੋ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਜਿਵੇਂ ਕਹਿੰਦੇ ਕਿ ਹਲਕਾ ਕੁੱਤਾ ਹਲਕ ਜਾਂਦਾ ਏ, ਕਦੇ ਇੱਧਰ ਦੌੜਦਾ, ਕਦੇ ਉੱਧਰ ਦੌੜਦਾ, ਉਸ ਨੂੰ ਪਤਾ ਨਹੀਂ ਲੱਗਦਾ। ਅਖੀਰ ਦੇ ਵਿੱਚ ਮਾਲਕ ਨੂੰ ਕਹਿੰਦੇ ਕਿ ਗੋਲੀ ਮਾਰਨੀ ਪੈਂਦੀ ਏ ਆਪਣੇ ਹੱਥਾਂ ਦੇ ਨਾਲ ਹੀ। ਇਦਾਂ ਹੀ ਕਹਿੰਦੇ ਕਿ ਹਲਕੇ ਹੋਏ ਕੁੱਤੇ ਦੀ ਨਿਆਈ ਲੋਭੀ ਪੁਰਸ਼ ਹੈ। ਪਰਾਏ ਧਨ ਨੂੰ ਵੀ ਕਹਿੰਦੇ ਕਿ ਲੋਭੀ ਪੁਰਖ ਖਾਣ ਨੂੰ ਪੈਂਦਾ। ਇਦਾਂ ਦੀ ਹਾਲਤ ਇੱਕ ਲੋਭੀ ਪੁਰਸ਼ ਦੀ ਜਿਹੜਾ ਲੋਭ ਕਰਦਾ ਹੈ। ਲੋਭ ਦੀ ਕਹਿੰਦੇ ਕੋਈ ਸੀਮਾ ਨਹੀਂ ਹੁੰਦੀ। ਲੋਭੀ ਪੁਰਸ਼ ਕਦੇ ਵੀ ਜੀਵਨ ਦੇ ਵਿੱਚ ਰੱਜ ਨਹੀਂ ਸਕਦਾ ਅਤੇ ਨਾ ਹੀ ਲੋਭੀ ਪੁਰਸ਼ ਕਦੇ ਆਪਣੇ ਪਰਿਵਾਰ ਦੇ ਨਾਲ ਤੇ ਕਿਸੇ ਦੇ ਨਾਲ ਪ੍ਰੇਮ ਪਾ ਸਕਦਾ ਹੈ। ਲੋੜ ਤੋਂ ਵੱਧ ਹੋਰ ਪਦਾਰਥ ਇਕੱਠੇ ਕਰਨੇ ਇਹ ਲੋਭ ਹੈ ਤੇ ਲੋਭੀ ਬੰਦਾ ਜੀਵਨ ਦੇ ਵਿੱਚ ਕਦੇ ਵੀ ਸੰਤੁਸ਼ਟ ਨਹੀਂ ਹੋ ਸਕਦਾ।